ਸਰਕਾਰ ਵੱਲੋਂ ਚਲਾਈ ਗਈ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਡੀਜੀਪੀ ਸਾਹਿਬ ਪੰਜਾਬ ਤੇ ਡੀਆਈਜੀ ਸਾਹਿਬ ਫਰੀਦਕੋਟ ਰੇਂਜ ਦੇ ਡਾਇਰੈਕਸ਼ਨਸ ਤੇ ਕੰਮ ਕਰਦਿਆਂ ਮੋਗਾ ਪੁਲਿਸ ਦੀ ਸਿਟੀ ਥਾਣੇ ਦੀ ਟੀਮ ਨੂੰ ਇੱਕ ਵੱਡੀ ਕਾਮਯਾਬੀ ਹੱਥ ਲੱਗੀ ਹੈ। ਆ ਸਾਰਾ ਆਪਰੇਸ਼ਨ ਐਸਪੀ ਡੀ ਮੋਗਾ ਤੇ ਡੀਐਸਪੀ ਸਿਟੀ ਮੋਗਾ ਦੀ ਡਾਇਰੈਕਸ਼ਨ ਹੇਠ ਐਸਐਚਓ ਸਿਟੀ ਦੀ ਟੀਮ ਵੱਲੋਂ ਕੀਤਾ ਗਿਆ ਹੈ। ਇਹਦੇ ਤਹਿਤ ਮੈਂ ਤੁਹਾਨੂੰ ਦੱਸਣਾ ਚਾਹਾਂਗਾ, ਇੱਕ ਦੋਸ਼ੀ ਵਿੱਕੀ ਅਰੋੜਾ ਉਰਫ ਵਿਜੇ ਅਰੋੜਾ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਉਹਦੇ ਖਿਲਾਫ ਐਫ ਆਈ ਆਰ ਨੰਬਰ ਉਨਾਸੀ ਥਾਣਾ ਸਿਟੀ ਮੋਗਾ ਬਾਈ ਇਕਾਹਠ ਪਚਾਸੀ ਐਨਡੀਪੀਐਸ ਐਕਟ ਦਰਜ ਕੀਤਾ ਗਿਆ ਹੈ। ਇਹਦੇ ਵਿੱਚ ਟੋਟਲ ਦੋ ਲੱਖ ਅੱਸੀ ਹਜ਼ਾਰ ਅੱਠ ਸੌ ਟਰਾਮਾਡੋਲ ਨਸ਼ੀਲੀਆਂ ਗੋਲੀਆਂ, ਅੱਠ ਲੱਖ ਪਚੱਤਰ ਹਜ਼ਾਰ ਪ੍ਰੀਗੈਬਾਲਿਨ ਤਿੰਨ ਸੌ ਐਮਜੀ ਕੈਪਸੂਲ, ਪੰਤਾਲੀ ਸੌ ਕੋਡਿਨ ਸਿਰਪ ਸੌ ਐਮਐਲ, ਬਵੰਜਾ ਹਜ਼ਾਰ ਪੰਜ ਸੌ ਡਰੱਗ ਮਨੀ ਤੇ ਇੱਕ ਗੱਡੀ ਸਕੋਡਾ ਇਹ ਤੋਂ ਬਰਾਮਦ ਕੀਤੀ ਗਈ ਹੈ।